ਕਹਿਰਾਂ ਵਾਂਗੂ ਲੁੱਕ ਵੈਰੀ ਕਰ ਗਏ ਨੇ ਵਾਰ, ਜਿੱਥੇ ਵਗ ਗਏ ਨੇ ਖੂਨ ਦੇ ਵੇ ਖਾਲ ਫੌਜੀਆ। ਕਹਿਰਾਂ ਵਾਂਗੂ ਲੁੱਕ ਵੈਰੀ ਕਰ ਗਏ ਨੇ ਵਾਰ, ਜਿੱਥੇ ਵਗ ਗਏ ਨੇ ਖੂਨ ਦੇ ਵੇ ਖਾਲ ਫੌਜੀਆ। ਲੱਗਦਾ ਏ ਡਰ, ਲੱਗਦਾ ਏ ਡਰ, ਛੁੱਟੀ ਕੱਟ ਤੁਰ ਜਾਣਾ ਕਸ਼ਮੀਰ ਚ ਸੁਣੀਂਦੇ ਮੰਦੇ ਹਾਲ ਫੌਜੀਆ। ਲੱਗਦਾ ਏ ਡਰ, ਛੁੱਟੀ ਕੱਟ ਤੁਰ ਜਾਣਾ ਕਸ਼ਮੀਰ ਚ ਸੁਣੀਂਦੇ ਮੰਦੇ ਹਾਲ ਫੌਜੀਆ। ਨਿੱਕੇ ਨਿੱਕੇ ਬੱਚੇ ਰੋਂਦੇ ਰੋਂਦੀਆਂ ਸੀ ਮਾਵਾਂ ਵੇ, ਖ਼ਬਰਾਂ ਚ ਸਿੱਖ ਸੀਨੋਂ ਨਿਕਲੀਆਂ ਧਾਹਾਂ ਵੇ। ਨਿੱਕੇ ਨਿੱਕੇ ਬੱਚੇ ਰੋਂਦੇ ਰੋਂਦੀਆਂ ਸੀ ਮਾਵਾਂ ਵੇ, ਖ਼ਬਰਾਂ 'ਚ ਵੇਖ ਸੀਨੋਂ ਨਿਕਲੀਆਂ ਧਾਹਾਂ ਵੇ। ਕਈਆਂ ਦੇ ਵਿਆਹ ਬੰਨ੍ਹੇ ਉਡੀਕਦੇ ਸੀ ਮਾਪੇ ਸੁਣ, ਚਾਣਚੱਕ ਹੋ ਗਿਆ ਬੇਹਾਲ ਫੌਜੀਆ। ਲੱਗਦਾ ਏ ਡਰ, ਲੱਗਦਾ ਏ ਡਰ, ਛੁੱਟੀ ਕੱਟ ਤੁਰ ਜਾਣਾ ਕਸ਼ਮੀਰ ਚ ਸੁਣੀਂਦੇ ਮੰਦੇ ਹਾਲ ਫੌਜੀਆ। ਲੱਗਦਾ ਏ ਡਰ, ਛੁੱਟੀ ਕੱਟ ਤੁਰ ਜਾਣਾ ਕਸ਼ਮੀਰ ਚ ਸੁਣੀਂਦੇ ਮੰਦੇ ਹਾਲ ਫੌਜੀਆ।
100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੁਣੇ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਧੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ
ਬਾਬਾ ਅਫਜ਼ਲ ਖਾਨ, 99899 84580।